ਜਿਹੜਾ ਬੰਦਾ ਆਪਣੀ ਪਤਨੀ ਨੂੰ ਗਾਲਾਂ ਕੱਢਦਾ, ਉਹਦੇ ਘਰ ਆਹ ਕੰਮ ਜ਼ਰੂਰ ਹੁੰਦਾ। ਤੁਸੀਂ ਵੇਖਿਆ ਹੋਣਾ ਕਿ ਕੁਝ ਮਨੁੱਖ ਜਿਹੜੇ ਨੇ, ਉਹ ਆਪਣੀ ਪਤਨੀ ਨੂੰ ਬੜੀਆਂ ਗਾਲਾਂ ਕੱਢਣਗੇ, ਗਲਤ ਬੋਲਣਗੇ, ਬੁਰਾ ਕਹਿਣਗੇ, ਇਹੋ ਇਹੋ ਜਿਹੇ ਸ਼ਬਦ ਬੋਲਣਗੇ ਕਿ ਉਹ ਕਈ ਵਾਰਾਂ ਸਮਝਦੇ ਕਿ ਸਾਡੀ ਬੜੀ ਸ਼ਾਨ ਆ, ਜਨਾਨੀ ਮੇਰੇ ਤੋਂ ਬੜੀ ਡਰਦੀ ਆ, ਮੇਰੇ ਤੋਂ ਘਬਰਾਈ ਰਹਿੰਦੀ ਆ ਜੀ, ਮੈਂ ਤੇ ਉਹਨੂੰ ਆਹ ਇੰਜ ਕਰ ਦਿੰਦਾ, ਮੈਂ ਉਹਨੂੰ ਇੰਜ ਕਰ ਦਿੰਦਾ। ਕੁਝ ਮਨੁੱਖ ਇੰਜ ਸੋਚਦੇ ਨੇ ਤੇ ਕਰਦੇ ਵੀ ਨੇ। ਲੇਕਿਨ ਜਿਹੜਾ ਮਨੁੱਖ ਇੰਜ ਕਰਦਾ, ਕੀ ਉਹਨੇ ਕਦੀ ਸੋਚਿਆ ਕਿ ਮੇਰੇ ਇੰਜ ਕਰਨ ਦੇ ਨਾਲ ਮੈਨੂੰ ਕਿਹੜੀਆਂ ਗੱਲਾਂ ਦਾ ਫੇਸ ਕਰਨੀਆਂ ਪੈ ਰਹੀਆਂ, ਕਿਹੜੀਆਂ ਮੁਸ਼ਕਲਾਂ ਮੇਰੇ ਘਰ 'ਚ ਆ ਰਹੀਆਂ ਨੇ, ਇਹਨਾਂ ਦੀ ਵਜ੍ਹਾ ਕੀ ਆ, ਕੀ ਇਹਦਾ ਕਾਰਨ ਮੈਂ ਤਾਂ ਨਹੀਂ ਆ? ਇਹ ਗੱਲ ਦੀ ਜ਼ਰੂਰ ਸਰਚ ਕਰਨੀ ਚਾਹੀਦੀ ਹਰ ਇੱਕ ਇਨਸਾਨ ਨੂੰ। ਜਿਹੜਾ ਇਨਸਾਨ ਆਪਣੀ ਜੀਵਨ ਸਾਥਣ ਨੂੰ ਇੱਜ਼ਤ ਦਿੰਦਾ, ਮਾਣ ਦਿੰਦਾ, ਸਤਿਕਾਰ ਦਿੰਦਾ, ਅਦਬ ਦਿੰਦਾ, ਉਹ ਵੀ ਜ਼ਰੂਰ ਸਰਚ ਕਰਦਾ ਕਿ ਮੈਨੂੰ ਕੀ ਸੁੱਖ ਮਿਲਿਆ ਆ। ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੇ ਮਨੁੱਖ ਆਪਣੀ ਪਤਨੀ ਨੂੰ ਗਾਲਾਂ ਕੱਢਦੇ ਨੇ, ਗਲਤ ਬੋਲਦੇ ਨੇ, ਕਈ ਤਾਂ ਇੱਥੋਂ ਤੱਕ ਕਿ ਹੱਥ ਵੀ ਚੁੱਕਦੇ ਨੇ, ਮਾਰਦੇ ਵੀ ਨੇ, ਜਿਹੜੇ ਲੋਕ ਇੰਜ ਕਰਦੇ ਨੇ, ਤੁਸੀਂ ਵੇਖਿਓ ਕਿ ਉਹਨਾਂ ਦੀ ਜ਼ਿੰਦਗੀ 'ਚ ਕਦੀ ਖੁਸ਼ੀਆਂ ਨਹੀਂ ਹੋਣਗੀਆਂ, ਉਹਨਾਂ ਦੀ ਜ਼ਿੰਦਗੀ 'ਚ ਕਦੀ ਘਰ 'ਚ ਆਰਾਮ ਨਹੀਂ ਹੋਏਗਾ। ਬੇਸ਼ੱਕ ਉਹਦੀ ਜੀਵਨ ਸਾਥਣ ਨੇ ਕਦੀ ਉਹਨੂੰ ਮਾੜਾ ਨਾ ਕਿਹਾ ਹੋਵੇ, ਮੂੰਹੋਂ ਮਾੜਾ ਨਾ ਬੋਲਿਆ ਹੋਵੇ, ਲੇਕਿਨ ਉਹਦੇ ਘਰ ਦਾ ਮਾਹੌਲ ਐਵੇਂ ਦਾ ਰਹੇਗਾ, ਉਹਦੀ ਜ਼ਿੰਦਗੀ 'ਚ ਐਵੇਂ ਦੇ ਹਾਲਾਤ ਬਣਦੇ ਰਹਿਣਗੇ ਕਿ ਉਹ 'ਚ ਹਰ ਵੇਲੇ ਤਣਾਅ ਰਹੇਗਾ, ਹਰ ਵੇਲੇ ਟੈਨਸ਼ਨ ਰਹੇਗੀ। ਨਾਲ ਦੀ ਨਾਲ ਉਸ ਘਰ 'ਚ ਗਰੀਬੀ ਵੀ ਬਹੁਤ ਰਹੇਗੀ, ਜ਼ਿੰਦਗੀ 'ਚ ਆਵਾਜਾਈ ਹੀ ਚੱਲਦੀ ਰਹੇਗੀ, ਜੋ ਕਮਾਇਆ ਤੇ ਉਹ ਉੱਡ ਗਿਆ। ਕਹਿਣ ਤੋਂ ਭਾਵ ਕੁਝ ਸਕੂਨ ਨਹੀਂ ਹੋਵੇਗਾ ਉਹਦੇ ਵਿੱਚ। ਇੰਜ ਹੋਵੇਗਾ ਕਿ ਮਨੁੱਖ ਸਾਰੀ ਉਮਰ ਇੱਕ ਸੰਘਰਸ਼ ਦੇ ਵਿੱਚ ਹੀ ਨਿਕਲਦਾ ਰਹੇਗਾ। ਲੇਕਿਨ ਕਿ ਜਦੋਂ ਕਿ ਮਨੁੱਖ ਨੂੰ ਰੱਬ ਸੋਹਣੇ ਨੇ ਧਰਤੀ ਤੇ ਭੇਜਿਆ ਤੇ ਇਹਨੂੰ ਜ਼ਿੰਦਗੀ ਜਿਉਣ ਲਈ ਭੇਜਿਆ, ਖੁਸ਼ੀਆਂ ਨਾਲ ਨਿਵਾਜਿਆ ਆ ਕਿ ਭਾਈ ਤੂੰ ਧਰਤੀ ਤੇ ਜਾ, ਤੈਨੂੰ ਮਾਂ-ਬਾਪ ਦਾ ਰਿਸ਼ਤਾ ਵੀ ਮਿਲੂਗਾ, ਭੈਣ ਭਰਾਵਾਂ ਦੇ ਵੀ ਮਿਲਣਗੇ, ਪਤਨੀ ਦਾ ਰਿਸ਼ਤਾ ਵੀ ਮਿਲੇਗਾ, ਅਗਾੜੀ ਧੀਆਂ ਪੁੱਤਰਾਂ ਦਾ ਵੀ ਰਿਸ਼ਤਾ ਮਿਲੇਗਾ। ਜੇ ਮਨੁੱਖ ਧਰਤੀ ਤੇ ਆ ਕੇ ਸਿਰਫ ਇਸੇ ਮਕਸਦ ਨਾਲ ਰਵੇ ਕਿ ਮੈਂ ਆਪਣੀ ਘਰ ਦੀ ਨੂੰ ਦਬਾਉਣਾ, ਇਹਨੂੰ ਨੱਪ ਕੇ ਰੱਖਣਾ, ਤਾਂ ਫਿਰ ਉੱਥੇ ਜ਼ਿੰਦਗੀ ਜਿਹੜੀ ਉਹ ਨਰਕ ਬਣ ਜਾਂਦੀ ਆ। ਲੇਕਿਨ ਹਾਂ, ਹੋ ਸਕਦਾ ਕਿਸੇ ਕਿਸੇ ਹਜ਼ਾਰਾਂ ਵਿੱਚੋਂ ਕੋਈ ਔਰਤ ਇੰਜ ਦੀ ਹੋਵੇ ਜੋ ਆਪਣੇ ਪਤੀ ਦਾ ਸਤਿਕਾਰ ਨਾ ਕਰਦੀ ਹੋਵੇ ਜਾਂ ਪਤੀ ਦੇ ਪ੍ਰਤੀ ਜ਼ਿੰਮੇਵਾਰੀਆਂ ਨਾ ਨਿਭਾਉਂਦੀ ਹੋਵੇ। ਇਹ ਵੀ ਹੋ ਸਕਦਾ ਕਿ ਉਹ ਪਤੀ ਵੀ ਨਾ ਆਪਣੇ ਫਰਜ਼ ਸਮਝਦਾ ਹੋਵੇ, ਕਿਉਂਕਿ ਹਰ ਪਹਿਲੂ, ਹਰ ਵਿਸ਼ਾ ਇੱਕ ਅਲੱਗ-ਅਲੱਗ ਹੁੰਦਾ। ਸਾਨੂੰ ਸਾਰਿਆਂ ਨੂੰ ਬਹੁ ਗਿਣਤੀ ਵਿਸ਼ੇ ਨੂੰ ਲੈ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਲੇਕਿਨ ਜਿਹੜਾ ਪਤੀ ਆਪਣੀ ਜੀਵਨ ਸਾਥਣ ਨੂੰ ਇੱਜ਼ਤ ਦਿੰਦਾ, ਮਾਣ ਦਿੰਦਾ, ਸਤਿਕਾਰ ਦਿੰਦਾ, ਉਸ ਘਰ ਵਿੱਚ ਖੁਸ਼ੀਆਂ ਹੀ ਹੁੰਦੀਆਂ ਨੇ। ਉਹ ਮਨੁੱਖ ਕਦੀ ਵੀ ਨਹੀਂ ਚਾਹੁੰਦਾ ਕਿ ਮੇਰਾ 1 ਮਿੰਟ ਵੀ, ਮੇਰਾ 1 ਘੰਟਾ, 1 ਦਿਨ ਜਾਂ 1 ਹਫ਼ਤਾ ਖਰਾਬ ਹੋਵੇ। ਉਹ ਹਮੇਸ਼ਾ ਇਹ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਰਹਿਣ, ਤੇ ਰਹਿੰਦੀਆਂ ਵੀ ਨੇ। ਉਸ ਘਰ 'ਚ ਪੈਸਾ ਵੀ ਬੜਾ ਹੁੰਦਾ, ਉੱਥੇ ਉਮਰ ਵੀ ਬੜੀ ਲੰਬੀ ਹੁੰਦੀ, ਜ਼ਿੰਦਗੀ ਜਿਉਣ ਦਾ ਇੱਕ ਵੱਖਰਾ ਹੀ ਮਜ਼ਾ ਹੁੰਦਾ ਆ। ਤੇ ਇਸ ਕਰਕੇ ਸਾਨੂੰ ਜਾਂ ਜਿਹੜੇ ਵੀ ਮਨੁੱਖ ਬਣੇ ਨੇ, ਜਿਨ੍ਹਾਂ ਨੂੰ ਰੱਬ ਸੋਹਣੇ ਨੇ ਇਹ ਰਿਸ਼ਤੇ ਦਿੱਤੇ ਨੇ, ਜਿਨ੍ਹਾਂ ਦੇ ਜੀਵਨ ਸਾਥਣਾਂ ਜਿਉਂਦੀਆਂ ਨੇ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਕਿਉਂਕਿ ਕੋਈ ਔਰਤ ਆਪਣੇ ਭੈਣ ਭਰਾਵਾਂ, ਮਾਂ ਬਾਪ, ਆਪਣਾ ਘਰ ਛੱਡ ਕੇ ਸਾਡੇ ਕੋਲ ਆਉਂਦੀ ਆ, ਸਾਡੀ ਜ਼ਿੰਦਗੀ 'ਚ ਆਉਂਦੀ ਆ ਤੇ ਸਾਡੀ ਜ਼ਿੰਦਗੀ ਨੂੰ ਸਵਰਗ ਬਣਾ ਦਿੰਦੀ ਆ। ਤੇ ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।